IASG ਬਾਰਡਰ ਰੇਂਜ ਤੇ ਦਿਸ਼ਾ ਨਿਰਦੇਸ਼ ਹੈ ਪਟਾਲਾ ਪੁਲਿਸ ਨੂੰ ਉਦੋਂ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ ਅਸੀਂ ਇੱਕ ISI ਬੈਕਡ دہشت گردਾਂ ਨੰਜ਼ੀਮ BKI ਦੇ ਛੇ ਆਪਰੇਟਿਵਜ਼ ਕਾਬੂ ਕਰ ਲਏ ਇਹ ਜਿਹੜਾ ਮੋਡਿਊਲ ਚੱਲ ਰਿਹਾ ਸੀਗਾ ਇਹ ਇੱਕ ਫੋਰਨ ਬੇਸਡ ਐਂਟੀਟੀ ਮਨੂ ਅਗਵਾਨ ਚਲਾ ਰਿਹਾ ਸੀਗਾ ਤਾਂ ਇਹਦੇ ਵਿੱਚ ਇਹ ਸ਼ੁਰੂ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਪਿੱਛੇ ਪੰਜਾਬ ਪੁਲਿਸ ਸੈਂਟਰਲ ਏਜੰਸੀਜ਼ ਔਰ ਯੂਐਸ ਐਫਬੀਆ ਦੇ ਕੋਆਰਡੀਨੇਸ਼ਨ ਰਾਹੀਂ ਇੱਕ ਹੈਪੀ ਪਸ਼ੀਆਂ ਨਾਮ ਦਾ ਇੱਕ ਬੀਟੀਆ ਟੈਰਰਿਸਟ ਯੁਵਸ਼ ਫੜਿਆ ਗਿਆ ਤਾਂ ਉਹਨੇ ਕਾਫੀ ਸਾਰੀ ਵਾਰਦਾਤ ਪੰਜਾਬ ਦੇ ਵਿੱਚ ਕਰਾਈਆਂ ਸੀਗੀਆਂ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਜਿਹੜਾ ਵੈਕੂਮ ਕ੍ਰੀਏਟ ਹੋਇਆ ਪੰਜਾਬ ਦੇ ਵਿੱਚ ਉਸ ਚੀਜ਼ ਨੂੰ ਫਿਲ ਕਰਨ ਲਈ ਵੀ ਕੀ ਨੂੰ ਮਨੂ ਅਗਵਾਨ ਨੂੰ ਅੱਗੇ ਕਰਦਾ ਕਿ ਤੁਸੀਂ ਉਹਦੀ ਥਾਂ ਲੈ ਲਓ ਤਾਂ ਇਹਦੇ ਵਿੱਚ ਇਹਨੇ ਪਿੱਛੇ ਵੀ ਕੁਝ ਵਾਰਦਾਤਾ ਕਰਾਈਆਂ ਸੀਗੀਆਂ ਤਾਂ ਇਹ ਜਿਹੜੀ ਸਾਡੀ ਵਾਰਦਾਤ ਹੈਗੀ ਉਹਦੇ ਬਾਰੇ ਮੈਂ ਬਰੀਫ ਕਰਨਾ ਚਾਹਾਂਗਾ ਇਹ 16 ਮਈ ਨੂੰ ਰਾਤ ਕਰੀਬਨ ਸਾਡੇ 10 ਵਜੇ ਇੱਕ ਇਨਸੀਡੈਂਟ ਹੁੰਦਾ ਹੈ ਇੱਕ ਗ੍ਰੇਨੇਡ ੁੱਟਿਆ ਜਾਂਦਾ ਹੈ ਇੱਕ ਲਿਕਰ ਬੈਂਡ ਦੇ ਬਾਹਰ ਫੋਕਲ ਪੁਆਇੰਟ ਏਰੀਆ ਜਿਹੜਾ ਹੈਗਾ ਤਾਂ ਇਹਦੀ ਇਨਫਾਰਮੇਸ਼ਨ ਸਵੇਰ ਤੱਕ ਪੁਲਿਸ ਨੂੰ ਨਹੀਂ ਮਿਲਦੀ ਹੈ ਬਟ ਇਵੈਨਚੁਅਲੀ ਜਦੋਂ ਪੁਲਿਸ ਤੱਕ ਇਨਫਾਰਮੇਸ਼ਨ ਪਹੁੰਚਦੀ ਹੈ ਇਹਦੇ ਵਿੱਚ ਪਰਚਾ ਦਰਜ ਹੁੰਦਾ ਹੈ ਐਂਡ ਇਹਦੇ ਵਿੱਚ ਟੀਮਸ ਬਣਦੀਆਂ ਹਨ ਲੈਡ ਬਾਈ ਐਸਪੀ ਡੀ ਇਹਦੇ ਵਿੱਚ ਡੀਐਸਪੀ ਸਿਟੀ ਹੈਗੇ ਨੇ ਸੰਜੀਵ ਕੁਮਾਰ ਐਂਡ ਸਾਡੀ ਜਿਹੜੀ ਟੈਕਨੀਕਲ ਟੀਮ ਲੈਡ ਬਾਈ ਇੰਸਪੈਕਟਰ ਸੁਖਰਾਜ ਐਸਐਚਓ ਸਿਵਲ ਲਾਈਨ ਇਹ ਟੀਮਸ ਬਣਾ ਕੇ ਅਸੀਂ ਹਿਊਮਨ ਇੰਟ ਐਂਡ ਟੈਕਨੀਕਲ ਇੰਟ ਤੇ ਉਤੇ ਵਰਕਆਊਟ ਕਰਨਾ ਸਟਾਰਟ ਕਰਤਾ ਐਂਡ ਆਈ ਐਮ ਵੈਰੀ ਹੈਪੀ ਟੂ ਸ਼ੇਅਰ ਥੈਟ ਵਿਦਨ ਅ ਰਿਕਾਰਡ ਟਾਈਮ ਇਹ ਜਿਹੜਾ ਕੇਸ ਹੈ ਸੀ ਟਰੇਸ ਕਰ ਲਿਆ ਐਂਡ ਇਹਦੇ ਵਿੱਚ 6 ਬੰਦੇ ਅਸੀਂ ਕਾਬੂ ਕਰ ਲਿਆ ਸੋ ਜਿਹੜੇ ਦੋਸ਼ੀ ਇਹਦੇ ਚ ਫੜੇ ਗਏ ਇਹਦੇ ਚ ਇੱਕ ਜਤਿਨ ਕੁਮਾਰ ਰੋਹਨ ਹੈ ਇਹ ਸ਼ੁਕਰਪੁਰੇ ਦਾ ਹੈ ਇਹ ਹੀ ਵਾਸ ਦਾ ਮੇਨ ਐਗਜ਼ੀਕਿਊਟਰ ਇਨ ਇਹ ਉਥੇ ਸ਼ਰਾਬ ਠੇਕੇ ਦੇ ਬਾਹਰ ਗ੍ਰੇਨੇਡ ਸੁੱਟਿਆ ਸੀਗਾ ਤਾਂ ਇਹੀ ਇੱਕ ਇਹਦੇ ਵਿੱਚ ਹੋਰ ਇੱਕ ਐਂਟੀਟੀ ਆਂਦੀ ਹੈ ਮੈਂ ਬਾਅਦ ਚ ਤੁਹਾਨੂੰ ਦੱਸਾਂਗਾ ਦੱਸਾਂਗਾ ਮਨਿੰਦਰ ਬਿੱਲਾ ਉਹ ਇਹਨਾਂ ਨੂੰ ਸਾਰੀ ਡਾਇਰੈਕਸ਼ਨਸ ਦਿੰਦਾ ਸੀਗਾ ਇਹ ਉਹਦੇ ਟੱਚ ਸੀਗਾ ਤਾਂ ਬਾਕੀ ਜਿਹੜੇ ਮੋਡਿਊਲ ਦੇ ਮੈਂਬਰਸ ਐ ਨੇ ਰਿਕਰੂਟ ਕਰਤੇ ਉਹਨਾਂ ਨੂੰ ਰੋਪਨ ਕਰਤਾ ਇਸ ਤੋਂ ਇਲਾਵਾ ਇੱਕ ਵਰਜਿੰਦਰ ਸਿੰਘ ਸਾਜਨ ਹੈ ਤਾਂ ਹੀ ਵਾਸ ਅ ਡਰਾਈਵਰ ਜਦੋਂ ਇਹਨਾਂ ਨੇ ਵਾਰਦਾਤ ਕੀਤੀ ਤਾਂ ਇਹ ਮੋਟਰਸਾਈਕਲ ਚਲਾ ਰਹਾ ਸੀਗਾ ਜਿਹੜੇ ਮੌਕੇ ਤੇ ਗਏ ਸੀਗੇ ਇਸ ਤੋਂ ਇਲਾਵਾ ਬਹੁਤ ਵਧੀਆ ਕੰਮ ਕਰਦੇ ਹੋਏ ਬਟਾਲਾ ਪੁਲਿਸ ਦੀ ਟੀਮ ਨੇ ਨਾਟ ਜਸਟ ਜਿਹੜੇ ਬੰਦਿਆਂ ਨੇ ਗ੍ਰੇਨੇਡ ਛੁਟਿਆ ਸੀਗਾ ਉਹਨਾਂ ਨੂੰ ਫੜਿਆ ਬਲਕਿ ਇਹਦੇ ਵਿੱਚ ਜਿਹੜਾ ਲੌਜਿਸਟਿਕਲ ਮੋਡਿਊਲ ਹੈ ਤਾਂ ਉਹਦੇ ਵਿੱਚ ਵੀ ਦੋ ਬੰਦੇ ਸੀ ਕਾਬੂ ਕਰ ਲਏ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ ਗ੍ਰੇਨੇਡ ਹੈ ਅੰਮ੍ਰਿਤਸਰ ਏਰੀਆ ਤੋਂ ਚੁੱਕਿਆ ਸੀਗਾ ਇਸ ਇੱਕ ਖਾਸ ਜਗ੍ਹਾ ਤੋਂ ਤਾਂ ਉਹਦੇ ਵਿੱਚ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਗ੍ਰੇਨੇਡ ਚੁੱਕਿਆ ਸੀਗਾ ਉਹਨਾਂ ਦਾ ਇੱਕ ਦਾ ਨਾਮ ਹੈ ਰਾਹੁਲ ਇੱਕ ਅਬਰਾਹਮ ਐਡ ਰੋਹਿਤ ਔਰ ਇੱਕ 소ਹਿਤ son of 메저 ਸਿੰਘ ਹੈ ਇੱਕ ਸ਼ੁਕਰਪੁਰੇ ਦਾ ਇੱਕ ਕਿਲਾ ਦੇਸਾ ਸਿੰਘ ਦਾ ਹੈ ਇਹ ਦੋ ਵੀ ਇਹਦੇ ਚ ਗ੍ਰਿਫਤਾਰ ਹੋਏ ਤਾਂ ਫਰਦਰ ਇਸ ਤਫਤੀਸ਼ ਨੂੰ ਹੋਰ ਪ੍ਰੋਫੈਸ਼ਨਲੀ ਕਰਦੇ ਹੋਏ इवन ਜਿਹੜਾ ਫਾਈਨੈਂਸ਼ੀਅਲ ਐਂਗਲ ਹੈ ਪੈਸੇ ਦਾ ਆਧਾਨ ਪ੍ਰਦਾਨ ਜਿਹੜਾ ਹੈਗਾ ਉਹ ਵੀ ਇਹਦੇ ਚ ਇੱਕ ਬੰਦਾ ਸੀ ਗ੍ਰਿਫਤਾਰ ਕਰ ਲਿਆ ਉਹਦਾ ਨਾਮ ਹੈ ਰਾਹੁਲ ਮਸੀ son of ਲੱਟੋ ਮਸੀ ਖਾਤੇ ਦੇ ਵਿੱਚ ਵਾਰਦਾਤ ਤੋਂ ਪਹਿਲਾਂ ਕੁਝ ਪੈਸੇ ਆਏ ਸੀਗੇ ਉਹਦੀ ਸਾਡੇ ਕੋਲ ਟ੍ਰਾਂਜੈਕਸ਼ਨਸ ਹੈਗੀਆਂ ਰਿਕਾਰਡ ਵੀ ਹੈਗਾ ਅਣ ਜਦੋਂ ਇਹਨਾਂ ਨੇ ਵਾਰਦਾਤ ਕੀਤੀ ਫਿਰ ਇੱਕ ਪੋਸਟ ਇਨਸੀਡੈਂਟ ਹੈ ਇੱਕ ਟ੍ਰਾਂਜੈਕਸ਼ਨ ਹੋਈ ਹੈ ਇਹਨਾਂ ਨੂੰ ਪੈਸੇ ਇਹਨਾਂ ਦੇ ਖਾਤੇ ਦੇ ਵਿੱਚ ਆਏ ਹੈ ਸੋ ਇਹ ਵੀ ਅਸੀਂ ਇਹਦੇ ਵਿੱਚ ਗ੍ਰਿਫਤਾਰ ਕਰ ਲਿਆ ਇਵਨ देयर इज ਵਨ ਸੁਨੀਲ ਕੁਮਾਰ ਸਨ ਆਫ ਸੋਹਨ ਇਹ ਵੀ ਸ਼ੁਕਰਪੁਰੇ ਦਾ ਹੈ ਇਸ ਬੰਦੇ ਨੇ ਇਹਨਾਂ ਨੂੰ ਵਾਰਦਾਤ ਤੋਂ ਬਾਅਦ ਪਨਾ ਦਿੱਤੀ ਤਾਂ ਇਹ ਛਟਾ ਬੰਦਾ ਵੀ ਇਹਦੇ ਵਿੱਚ ਗ੍ਰਿਫਤਾਰ ਕਰ ਲਿਆ ਇਹ ਜਿਹੜਾ ਮੋਡਿਊਲ ਜਿਸ ਤਰ੍ਹਾਂ ਮੈਂ ਸ਼ੁਰੂ ਦੇ ਵਿੱਚ ਕਿਹਾ ਇੱਕ ਮੰਨੂ ਅਗਵਾਨ ਦਾ ਬੰਦਾ ਰਨ ਕਰ ਰਾ ਸੀਗਾ ਪਰ ਇਹਨਾਂ ਦਾ ਜਿਹੜਾ ਹੈਂਡਲਰ ਹੈ ਇੱਕ ਮ ਮਨਿੰਦਰ ਬਿੱਲਾ ਹੈ ਇਹ ਦਕੋਹੀ ਦਾ ਰਹਿਣ ਵਾਲਾ ਹੈ ਕੁਮਾਨ ਥਾੜੇ ਦੇ ਵਿੱਚ ਪੈਂਦਾ ਹੈ ਇਹਦੀ ਸ਼ਮੂਲੀਅਤ ਕਿਲਾ ਲਾਲ ਸਿੰਘ ਦੇ ਵਿੱਚ ਜਿਹੜਾ ਇਨਸੀਡੈਂਟ ਪਿੱਛੇ ਹੋਇਆ ਸੀਗਾ ਉਹਦੇ ਵਿੱਚ ਵੀ ਆਈ ਸੀਗੀ ਹੁਣ ਤੱਕ ਜਿਹੜੀ ਸਾਡੀ ਤਫ਼ਤੀਸ਼ ਹੈ ਇਹਦੇ ਵਿੱਚ ਅਸੀਂ ਜਦੋਂ ਇਹਨਾਂ ਨੂੰ ਪਰਪਸ ਪੁੱਛਿਆ ਇਹਦਾ ਕੀ ਸੀਗਾ ਤਾਂ ਬੇਸਿਕਲੀ ਇਹ ਟਰਰ ਫੈਲਾਣਾ ਚਾਹਨੇ ਸੀਗੇ دہشت ਫੈਲਾਣਾ ਚਾਹਨੇ ਸੀਗੇ ਕਿ ਜੇ ਇਹ ਬਲਾਸਟ ਹੋ ਜਾਂਦਾ ਉਥੇ ਮੌਕੇ ਤੇ ਤਾਂ ਇਹ ਫਿਰ گا ਇਨਾਂ ਕੋਲੋਂ ਜਿਹੜੇ ਸ਼ਰਾਬ ਦੇ ਠੇਕੇਦਾਰ ਹੈ ਉਹਨਾਂ ਕੋਲੋਂ ਐਕਸਟਰਸ਼ਨ ਕਰਨੀ ਸੀਗੀ ਇਹ ਇਹਨਾਂ ਦੀ ਮਨਸ਼ਾ ਸੀਗੀ ਸੋ ਦੇ ਵਾਂਟਿਡ ਟੂ ਸਟੋਕ ਟੈਰਰ ਇਹ ਮੇਨ ਇਹਨਾਂ ਦਾ ਮਕਸਦ ਸੀਗਾ ਇਨ ਫੈਕਟ ਇੰਟਰਸਟਿੰਗ ਗੱਲ ਇਹਦੇ ਚ ਇਹ ਹੈ ਕਿ ਜਦੋਂ ਇਹਨਾਂ ਨੇ ਰਾਤ 10:30 ਵਜੇ ਵਾਰਦਾਤ ਕੀਤੀ ਤਾਂ ਉਹ ਗ੍ਰੇਨੇਡ ਜਿਹੜਾ ਇਹਨਾਂ ਨੇ ਸੁੱਟਿਆ ਸੀਗਾ ਉਹ ਨਹੀਂ ਫਟਿਆ ਤਾਂ ਆਊਟ ਆਫ ਡੈਸਪੀਰੇਸ਼ਨ ਫਰਸਟ੍ਰੇਸ਼ਨ ਕਿਉਂਕਿ ਪੈਨਿਕ ਕੋਈ ਕ੍ਰੀਏਟ ਨਹੀਂ ਹੋਇਆ ਪੁਲਿਸ ਨੂੰ ਵੀ ਪਤਾ ਨਹੀਂ ਲੱਗਿਆ ਇਹਨਾਂ ਨੇ ਮੀਡੀਆ ਨੂੰ ਕਾਲਸ ਕਰਨਾ ਸਟਾਰਟ ਕਰਤਾ ਇਹਨਾਂ ਦਾ ਇੱਕ ਬਹੁਤ ਵੱਡਾ ਜਿਹੜਾ ਪਰਪਸ ਇਹ ਵੀ ਸੀਗਾ ਕਿ ਅਸੀਂ ਆਪਣੇ ਆਪ ਨੂੰ ਹਾਈਲਾਈਟ ਕਰੀਏ ਜਦੋਂ ਉਹ ਸ਼ੋਹਰਤ ਇਹਨਾਂ ਨੂੰ ਮਿਲੀ ਨਹੀਂ ਜਦੋਂ ਕੁਝ ਹੋਇਆ ਹੀ ਨਹੀਂ ਤਾਂ ਇਹ ਆਪੇ ਹੀ ਮੀਡੀਆ ਹਾਊਸਸ ਨੂੰ ਕਾਲ ਕਰਨ ਲੱਗ ਪਏ ਅਸੀਂ ਜੀ ਵਾਰਦਾਤ ਕੀਤੀ ਹੈ ਤਾਂ ਇਹ ਬੜਾ ਇੰਟਰਸਟਿੰਗਲੀ ਇਹਦੇ ਵਿੱਚ ਪੁਲਿਸ ਤੋਂ ਪਹਿਲਾਂ ਮੀਡੀਆ ਉੱਥੇ ਪਹੁੰਚ ਗਈ ਐਂਡ ਇਨ ਦਾ ਮਾਰਨਿੰਗ ਇਹ ਆਪਣੇ ਫੇਸਬੁੱਕ ਤੇ ਇਹਦੀ ਰਿਸਪੌਂਸਿਬਿਲਟੀ ਚੁੱਕਦੇ ਹੈ ਗੋਪੀ ਨਵਾਂ ਸ਼ਹਿਰ ਯਾ ਐਂਡ ਮੰਨੂ ਅਗਵਾਨ ਤਾਂ ਉਸ ਤੋਂ ਬਾਅਦ ਜਦੋਂ ਸਾਡੀ ਟੀਮਸ ਮੌਕੇ ਤੇ ਜਾਂਦੀ ਹੈ ਤਾਂ ਇਹਦੇ ਵਿੱਚ ਜਦੋਂ ਅਸੀਂ ਗ੍ਰੇਨੇਡ ਨੂੰ ਇਨਸਪੈਕਟ ਕਰ ਲਿਆ ਕਿਉਂਕਿ ਇਹਨਾਂ ਨੂੰ ਡਾਇਰੈਕਸ਼ਨਸ ਇੱਕ ਵੀਡੀਓ ਕਾਲ ਰਾਹੀਂ ਮਿਲੂਲ ਹੋਈ ਸੀਗੀ ਇਹਨਾਂ ਨੇ ਜਦੋਂ ਗ੍ਰੇਨੇਡ ਚੁੱਕਿਆ ਇਟ ਵਾਸ ਇਨ ਪਾਰਟਸ ਉਹ ਅਸੈਂਬਲਡ ਗ੍ਰੇਨੇਡ ਨਹੀਂ ਸੀਗਾ ਤਾਂ ਇਹਨਾਂ ਨੂੰ ਵੀਡੀਓ ਕਾਲ ਰਾਹੀਂ ਇਨਸਟਰਕਸ਼ਨਸ ਆਂਦੀ ਹੈ ਕਿ ਇਹ ਕਿਵੇਂ ਜੋੜਨਾ ਹੈ ਕਿਵੇਂ ਕਰਨਾ ਹੈ ਸਾਰਾ ਕੁਝ ਇੱਕ ਟਿਊਟੋਰੀਅਲ ਵਾਂਗੂ ਇਹਨੂੰ ਸਮਝਾਇਆ ਜਾਂਦਾ ਹੈ ਬਟ ਵਿਦਆਊਟ ਐਨੀ ਟੈਕਨੀਕਲ ਨੋਹਾਊ ਇਹਨਾਂ ਨੂੰ ਪਤਾ ਨਹੀਂ ਸੀਗਾ ਕੋਈ ਐਕਸਪਰਟਿਸ ਨਹੀਂ ਸੀਗਾ ਇਹਨਾਂ ਨੇ ਆਪਣੇ ਤਰੀਕੇ ਨਾਲ ਜੋੜਿਆ ਤਾਂ ਇਵਨ ਜਦੋਂ ਅਸੀਂ ਮੌਕੇ ਤੇ ਗਏ ਪ੍ਰਾਈਮਰ ਫੇਸੀ ਸਾਨੂੰ ਲੱਗਿਆ ਕਿ ਇਹ ਸ਼ਾਇਦ ਅਸਲ ਗ੍ਰੇਨੇਡ ਵੀ ਨਹੀਂ ਹੈ ਇਟਸ ਅ ਡਮੀ ਗ੍ਰੇਨੇਡ ਜਿਹੜੀ ਸਾਡੀ ਪਹਿਲੀ ਆਬਜ਼ਰਵੇਸ਼ਨ ਸੀਗੀ ਜਿਸ ਤਰ੍ਹਾਂ ਉਹ ਅਸੈਂਬਲਡ ਸੀਗਾ ਉਸ ਤੋਂ ਬਾਅਦ ਚਲੋ ਸਾਡੀ BD ਟੀਮ ਆਈ BD ਟੀਮ ਨੇ ਮੌਕਾ ਵੇਖ ਲਿਆ ਉਹਨਾਂ ਨੇ ਉਸ ਨੂੰ ਰਿਕਵਰ ਕਰ ਲਿਆ ਦੈਨ ਦੇ ਕਨਕਲੂਡਡ ਕਿ ਇਹ ਅਸਲ ਗ੍ਰੇਨੇਡ ਹੈ ਇਟਸ ਐਨ RG ਗ੍ਰੇਨੇਡ ਉਸ ਤੋਂ ਬਾਅਦ ਉਹਦਾ ਅਸੀਂ ਡਿਸਪੋਜ਼ਲ ਕਰਾਤਾ ਤਾਂ ਉਹ ਡਮੀ ਗ੍ਰੇਨੇਡ ਨਹੀਂ ਸੀਗਾ ਸੋ ਉਸ ਤੋਂ ਬਾਅਦ ਜਦੋਂ ਇਹ ਸਾਰਾ ਇਨਕਿਸ਼ਾਫ ਹੋਇਆ ਜਿਹੜਾ ਇਹਦੇ ਵਿੱਚ FIR ਹੈ ਉਹਦੇ ਵਿੱਚ ਅਸੀਂ ਸੈਕਸ਼ਨ 111 ਜਿਹੜਾ ਆਰਗੇਨਾਈਜ਼ ਕ੍ਰਾਈਮ ਦਾ ਹੈ ਉਹ ਅਸੀਂ ਪਰਚੇ ਦੇ ਵਿੱਚ ਐਡ ਕਰ ਲਿਆ 61 ਸਬਸੈਕਸ਼ਨ 2 ਆ BNS ਪਲਸ ਸੈਕਸ਼ਨਸ ਆਫ 13 14 16 17 18 18 ਬੀ ਐਂਡ 20 ਆਫ ਯੂਏਪੀਏ ਜਿਹੜਾ ਟੈਰਰ ਕੇਸਿਸ ਦੇ ਵਿੱਚ ਅਸੀਂ ਇਨਵੋਕ ਕਰਦੇ ਆ ਫਰਦਰ ਇਹਦੇ ਵਿੱਚ ਜਿਹੜਾ ਇੱਕ ਬੰਦਾ ਹੈ ਜਿਹਦਾ ਨਾਮ ਜਤਨ ਕੁਮਾਰ ਹੈ ਤਾਂ ਜਦੋਂ ਅਸੀਂ ਕੱਲ ਇਹਨਾਂ ਦਾ ਰਿਮਾਂਡ ਕੋਰਟ ਵੱਲੋਂ ਹਾਸਲ ਇਹਨਾਂ ਦਾ ਕਰ ਲਿਆ ਸੀਗਾ